ਬਾਬਾ ਹੋਵੇ ਬਲਾਤਕਾਰੀ ਤੇ ਉੱਤੋਂ ਬੀਜੇਪੀ ਦੇ ਨਾਲ ਹੋਵੇ ਯਾਰੀ ਤੇ ਸਿੱਖਾਂ ਨਾਲ ਹੋਵੇ ਤਕਰਾਰ ਤੇ ਉੱਤੋਂ ਵੋਟਾਂ ਵੀ ਹੋਣ ਤਿਆਰ, ਤੇ ਫਿਰ ਬਾਬਾ ਕਿਵੇਂ ਨਾ ਆਊ ਬਾਹਰ? ਬਾਹਰ ਆਇਆ, ਕੌਣ ਆਇਆ ਤੁਸੀਂ ਸਾਰੇ ਜਾਣਦੇ ਹੋ। ਆਜ਼ਾਦੀ ਦਿਹਾੜਾ ਹੋਵੇ ਤੇ ਬਲਾਤਕਾਰੀ ਬਾਬਾ ਜੇਲ੍ਹ 'ਚ ਰਹਿ ਜੇ, ਉਹ ਵੀ ਬੀਜੇਪੀ ਦੇ ਹੁੰਦੇ, ਕਦੇ ਵੀ ਨਹੀਂ ਹੋ ਸਕਦਾ। ਤੇ ਉੱਤੋਂ ਸਿੱਖਾਂ ਦਾ ਮੂੰਹ ਵੀ ਚਿੜਿਆਉਣਾ ਹੋਵੇ। ਆਜ਼ਾਦੀ ਦਿਹਾੜੇ ਤੇ ਸਾਡਾ ਮੂੰਹ ਚਿੜਿਆਇਆ ਜਾਂਦਾ, ਕਿਉਂਕਿ ਸਾਡੇ ਵਾਸਤੇ ਪਹਿਲੀ ਗੱਲ ਤਾਂ ਆਜ਼ਾਦੀ ਦਿਹਾੜਾ ਨਹੀਂ, ਉਜਾੜਾ ਸੀ ਸਾਡਾ। 10 ਲੱਖ ਸਾਡੇ ਕਤਲੇਆਮ ਹੋਏ ਦਾ, ਸਾਥੋਂ ਚਾਅ ਭਾਲਦੇ ਆ। ਪਰ ਮੈਂ ਕਹਿਣਾ ਜਿਹੜੇ ਸਾਡੇ ਮੂੰਹ ਕੀ ਆ, ਮੂੰਹ ਤੇ ਚਪੇੜ ਮਾਰੀ ਜਾ ਰਹੀ ਆ ਨਾ ਇਹ, ਤੁਸੀਂ ਚੁੱਪ ਕਿਉਂ? ਮੈਂ ਤੁਹਾਨੂੰ ਇੱਕ ਕਹਿਣਾ ਵੀ ਲਾਈਕ ਨਾ ਕਰਿਓ ਪੋਸਟ ਨੂੰ, ਸ਼ੇਅਰ ਜ਼ਰੂਰ ਕਰ ਦਿਓ ਜੇ ਇਸ ਹੱਕ 'ਚ ਹੈਗੇ ਹੋ, ਵਿਰੋਧ ਦਰਜ ਕਰਾਉਣਾ ਚਾਹੁੰਦੇ ਹੋ ਬੀਜੇਪੀ ਦੇ ਖਿਲਾਫ, ਸੈਂਟਰ ਦੇ ਖਿਲਾਫ, ਕਿਉਂਕਿ ਸ਼ਰਮ ਲਾਹ ਰੱਖੀ ਹੈ ਯਾਰ, ਸਾਨੂੰ ਚਿੜਿਆਇਆ ਜਾ ਰਿਹਾ। ਪੰਜਾਬ ਦੇ ਵਿੱਚ ਅਸੀਂ ਅਕਾਲੀ ਦਲ ਨੂੰ ਨਿੰਦ ਰਹੇ ਹਾਂ, ਹੋਰ ਬੜੀਆਂ ਗੱਲਾਂ ਕਰਕੇ, ਬਾਬੇ ਦੇ ਸਾਥ ਦੇਣ ਕਰਕੇ ਨਿੰਦ ਰਹੇ ਹਾਂ, ਪਰ ਅੱਜ ਬਾਬਾ ਬਲਾਤਕਾਰੀ ਜਿਹੜਾ ਹੈਗਾ ਤੇ ਉਹ ਵੀ ਕਾਹਦੇ ਤੇ ਆ ਰਿਹਾ? ਫਰਲੋ ਤੇ। ਤੇ ਸਾਡੇ ਇੱਕ ਪਾਸੇ ਬੰਦੀ ਸਿੰਘ ਜਿਹੜੇ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦੇ ਖਾਤਰ ਕੀ ਆ, ਮੁਜ਼ਾਹਰਾ ਕਰਨ ਵਾਸਤੇ ਵੀ ਲੇਲੜੀਆਂ ਕੱਢਣੀਆਂ ਪਈਆਂ ਨੇ, ਕਹਿਣਾ ਪਿਆ ਪ੍ਰਸ਼ਾਸਨ ਦੇ ਨਾਲ। ਚੰਡੀਗੜ੍ਹ ਦੇ ਵਿੱਚ ਕੱਲ੍ਹ ਪ੍ਰਵਾਨਗੀ ਮਿਲੀ ਆ, ਬਹੁਤ ਮੁਸ਼ਕਲ ਨਾਲ ਮਿਲੀ ਆ, ਤੇ ਰਾਜਪਾਲ ਦੇ ਨਾਲ ਮੀਟਿੰਗ ਤੋਂ ਬਾਅਦ ਕੁਝ ਨਾ ਕੁਝ ਸੁਖਾਵਾਂ ਜ਼ਰੂਰ ਹੋਇਆ ਤੇ ਤਿੰਨ ਬੰਦੀ ਸਿੰਘ ਬਾਹਰ ਆ ਰਹੇ ਆ, ਉਹ ਵੀ ਕੀ ਆ, ਸੰਘਰਸ਼ ਦੇ ਸਾਰੇ ਜਿਹੜੇ ਪਾਤਰ ਨੇ ਉਹ ਵਧਾਈ ਦੇ ਪਾਤਰ ਨੇ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਇੱਕ ਪਾਸੇ ਯਾਰ ਉਹ ਬੰਦਾ ਜਿਹੜੇ ਨੇ ਨਿਰਦੋਸ਼ੇ ਮਾਰੇ ਆ ਤੇ ਦੂਜੇ ਕੀ ਆ, ਉਹਨਾਂ ਨੂੰ ਤਾਂ ਵਾਰ-ਵਾਰ ਪੇਰੋਲਾਂ ਮਿਲ ਰਹੀਆਂ, ਤੇ ਦੂਜੇ ਪਾਸੇ ਕੌਣ ਆ ਜਿਨ੍ਹਾਂ ਨੇ ਬੇਦੋਸ਼ਾਂ ਦੇ ਕਾਤਲ ਦਾ ਕਤਲ ਕੀਤਾ, ਪਰ ਉਹਨੂੰ ਕੋਈ ਆਜ਼ਾਦੀ ਨਹੀਂ ਦਿੱਤੀ ਜਾ ਰਹੀ। ਉਹਨਾਂ ਨੂੰ ਕੀ ਆ, ਪੇਰੋਲ ਜਾਂ ਕੀ ਆ, ਨਾ ਫਰਲੋ ਦਿੱਤੀ ਜਾ ਰਹੀ ਆ, ਤੇ 30-30 ਸਾਲਾਂ ਦੇ ਅੰਦਰ ਆ। ਤੇ ਬਾਬੇ ਦੇ 3 ਸਾਲ ਜਿੱਦੇ ਪੂਰੇ ਹੋ ਗਏ ਨਾ ਸਜ਼ਾ ਦੇ, ਉਦੋਂ ਬਾਅਦ ਨਾਲ ਦੀ ਨਾਲ ਪੇਰੋਲ ਤੇ ਫਰਲੋ ਮਿਲੀਆਂ ਕਿੰਨੀਆਂ ਨੇ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। 255 ਦਿਨ ਬਾਬੇ ਨੇ ਕੀ ਆ ਬਾਹਰ ਐਸ਼ ਲਈ ਆ। ਤੇ ਕਿਹੜੇ ਕਿਵੇਂ ਕਿਵੇਂ ਲਈ ਆ? ਪਹਿਲਾਂ ਤਾਂ 2020 ਤੇ 21 ਦੇ ਵਿੱਚ ਇੱਕ ਦਿਨ ਦੀ ਫਰਲੋ ਤੇ ਆਏ, ਲੋਕਾਂ ਦੀ ਨਬਜ਼ ਚੈੱਕ ਕਰ ਲਈ। ਤੇ ਉਦੋਂ ਬਾਅਦ ਫਿਰ ਲਗਾਤਾਰ ਬਾਹਰ ਕਦੋਂ ਕੱਢਿਆ? 2022 ਦੇ ਵਿੱਚ 91 ਦਿਨਾਂ ਤੋਂ ਬਾਅਦ ਇੱਕ ਦਿਨ, ਮਤਲਬ ਇੱਕ ਸਾਲ 'ਚ ਬੰਦਾ ਬਾਹਰ ਨਹੀਂ ਆ ਸਕਦਾ ਪੇਰੋਲ ਤੇ ਫਰਲੋ ਤੇ। ਤੇ ਬਾਬਾ 2022 ਤੋਂ ਲੈ ਕੇ ਹੁਣ ਤੱਕ ਆਏ ਸਾਲ 91 ਦਿਨ ਬਾਹਰ ਆਉਂਦਾ। 2022 ਦੇ ਵਿੱਚ 7 ਫਰਵਰੀ 2022 ਨੂੰ ਬਾਬਾ 21 ਦਿਨਾਂ ਵਾਸਤੇ ਬਾਹਰ ਆਉਂਦਾ। ਤੇ 2022 7 ਫਰਵਰੀ ਕਿਹੜਾ ਮਾ ਕੇ ਦਿਨ ਹੁੰਦੇ ਆ? ਵੋਟਾਂ ਦੇ ਦਿਨ, ਜਦੋਂ ਪੰਜਾਬ ਦੇ ਵਿੱਚ ਇਲੈਕਸ਼ਨ ਹੋਣੀ ਸੀ, ਕਿਉਂਕਿ ਬਾਬੇ ਤੋਂ ਵੋਟਾਂ ਮਿਲਦੀਆਂ ਨੇ। ਇਸੇ ਕਰਕੇ ਮੈਂ ਕਹਿਣਾ ਕਿ ਬਾਬਾ ਇਹਨਾਂ ਦੀ ਮਜਬੂਰੀ ਆ, ਕਿਉਂਕਿ ਚੋਣਾਂ ਜਿੱਤਣੀਆਂ ਇਹਨਾਂ ਵਾਸਤੇ ਜ਼ਰੂਰੀ ਆ। ਤੇ ਉਸ ਤੋਂ ਬਾਅਦ 17 ਜੂਨ 2022 ਨੂੰ 30 ਦਿਨਾਂ ਵਾਸਤੇ ਕੀ ਆ, ਫਰਲੋ ਮਾ ਕੇ ਪੇਰੋਲ ਤੇ ਭੇਜਿਆ ਜਾਂਦਾ। ਪਹਿਲੀ ਜਿਹੜੀ ਛੁੱਟੀ ਸੀ ਮਾ ਕੇ 2022 ਦੇ ਵਿੱਚ ਮਾਰਚ ਦੇ ਵਿੱਚ, ਫਰਵਰੀ ਦੇ ਵਿੱਚ ਸੌਰੀ, ਉਹ ਫਰਲੋ ਤੇ ਆਇਆ ਸੀ। ਉਦੋਂ ਬਾਅਦ ਪੇਰੋਲ ਮਿਲਦੀ ਆ, ਉਦੋਂ ਹਰਿਆਣਾ ਨਿਗਮ ਦੀਆਂ ਇਲੈਕਸ਼ਨ ਸੀ। ਉਸ ਤੋਂ ਬਾਅਦ ਬਾਬਾ ਬਾਹਰ ਆਉਂਦਾ ਇਹ 14 ਅਕਤੂਬਰ 2022 ਨੂੰ। ਮੈਂ ਬਾਬਾ ਨਹੀਂ ਤੋਂ ਬਲਾਤਕਾਰੀ ਬਾਬਾ ਹੀ ਵਰਤੂੰਗਾ। 2022 ਨੂੰ ਬਾਹਰ ਆਉਂਦਾ 40 ਦਿਨਾਂ ਵਾਸਤੇ, ਉਦੋਂ ਹਿਮਾਚਲ ਦੀ ਇਲੈਕਸ਼ਨ ਆ ਜਾਂਦੀ ਹੈ ਤੇ ਟੋਟਲ 91 ਦਿਨ ਬਣਦੇ ਆ। 2023 ਦੇ ਵਿੱਚ ਫਿਰ 21 ਜਨਵਰੀ 2023 ਨੂੰ 40 ਦਿਨਾਂ ਵਾਸਤੇ ਬਾਹਰ ਆਉਂਦਾ। ਫਿਰ 20 ਜੁਲਾਈ 2023 ਨੂੰ 30 ਦਿਨਾਂ ਵਾਸਤੇ ਬਾਹਰ ਆਉਂਦਾ, ਜਦੋਂ ਰਾਜਸਥਾਨ ਦੇ ਵਿੱਚ ਵੋਟਾਂ ਪੈਣੀਆਂ ਸੀ।
ਤੇ ਉਸ ਤੋਂ ਬਾਅਦ 21 ਨਵੰਬਰ 2023 ਨੂੰ ਫੇਰ 21 ਦਿਨਾਂ ਵਾਸਤੇ ਬਾਹਰ ਆਉਂਦਾ। ਕੁੱਲ ਜੋੜ ਕੇ ਦੇਖ ਲਓ ਵੀ 91 ਦਿਨ ਹੋ ਗਏ 2023 ਦੇ। ਤੇ ਉਸ ਤੋਂ ਬਾਅਦ ਅਗਲਾ ਕੀ ਹੈ, ਚੜ੍ਹ ਗਿਆ 2024। 9 ਜਨਵਰੀ 2024 ਨੂੰ 50 ਦਿਨਾਂ ਦੀ ਮੈਂ ਕਿ ਪੇਰੋਲ ਤੇ ਬਾਬਾ ਬਾਹਰ ਆਉਂਦਾ। ਕਿਉਂ ਆਉਂਦਾ ਇਹ ਬਲਾਤਕਾਰੀ ਬਾਬਾ? ਕਿਉਂਕਿ ਲੋਕ ਸਭਾ ਦੀ ਸਭ ਤੋਂ ਵੱਡੀ ਇਲੈਕਸ਼ਨ ਸੀ, ਇਸੇ ਕਰਕੇ ਸਭ ਤੋਂ ਵੱਡੀ ਪੇਰੋਲ ਦਿੱਤੀ ਗਈ। 50 ਦਿਨਾਂ ਦੀ ਪੇਰੋਲ ਦਿੱਤੀ ਜਾਂਦੀ ਆ, ਜਦੋਂ ਕਿ ਇਹ ਇਲੈਕਸ਼ਨਾਂ ਸੀਗੀਆਂ ਪਿਛਲੀਆਂ ਜਿਹੜੀਆਂ ਲੰਘ ਕੇ ਹਟੀਆਂ, ਜਦੋਂ ਸੈਂਟਰ ਸਰਕਾਰ ਬਣਨੀ ਸੀ। 50 ਦਿਨਾਂ ਦੀ ਪੇਰੋਲ ਤੇ ਆਉਂਦਾ ਤੇ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਸ਼ਰੇਆਮ ਕੀ ਆ ਧੱਜੀਆਂ ਉਡਾਈਆਂ ਜਾਂਦੀਆਂ ਨੇ, ਕਿਵੇਂ ਜਾ ਜਾ ਕੇ ਨਤਮਸਤਕ ਹੋਏ ਆਪਾਂ ਸਾਰੇ ਜਾਣਦੇ ਆ। ਉਸ ਤੋਂ ਬਾਅਦ 12 ਅਗਸਤ 2024 ਨੂੰ ਆ ਪਿਛਲੇ ਦਿਨੀਂ ਬਾਬੇ ਨੂੰ ਫੇਰ ਕੀ ਆ, 15 ਅਗਸਤ ਨੂੰ ਜਨਮ ਦਿਹਾੜਾ ਮਨਾਉਣਾ ਨਾ, ਫੇਰ ਕੀ ਆ ਫਰਲੋ ਤੇ ਛੱਡਤਾ 21 ਦਿਨਾਂ ਵਾਸਤੇ। 71 ਦਿਨ ਹੋ ਗਏ ਇਸ ਸਾਲ ਦੇ ਤੇ ਗਾਹਾਂ 20 ਦਿਨਾਂ ਦੀ ਛੁੱਟੀ ਹੋਰ ਵੱਟ ਤੇ ਪਈ ਆ। ਮੈਂ ਇੱਕੋ ਗੱਲ ਪੁੱਛਦਾ ਕਿ ਹੋਰ ਪੁੱਛ ਲਓ ਵੀ ਕਿੰਨੇ ਕੁ ਬਲਾਤਕਾਰੀ ਤੇ ਕਾਤਲ ਜਿਹੜੇ ਹੈਗੇ ਆ ਜੇਲ੍ਹਾਂ 'ਚ ਬੈਠੇ ਆ, ਕਿੰਨਿਆਂ ਕੁ ਨੂੰ ਫਰਲੋ ਤੇ ਪੇਰੋਲਾਂ ਮਿਲਦੀਆਂ ਨੇ? ਇਹਨਾਂ ਨੂੰ ਕਿਉਂ ਮਿਲਦੀਆਂ ਨੇ? ਖਾਸ ਤੌਰ ਤੇ ਬਲਾਤਕਾਰੀ ਬਾਬੇ ਨੂੰ ਕਿਉਂ ਮਿਲਦੀਆਂ? ਕਿਉਂਕਿ ਇਹਨਾਂ ਨਾਲ ਸਾਂਝਾਂ ਨੇ। ਖਾਸ ਤੌਰ ਤੇ ਆਜ਼ਾਦੀ ਦਿਹਾੜੇ ਦੇ ਦਿਨ ਬਲਾਤਕਾਰੀਆਂ ਨੂੰ ਆਜ਼ਾਦੀ ਬੀਜੇਪੀ ਦਿੰਦੀ ਦਿੰਦੀ ਆ। ਪਿੱਛੇ ਜਿਹੇ ਆਪਾਂ ਦੇਖਿਆ ਸੀ ਬਿਲਕਿਸ ਬਾਨੋ ਦੇ ਕੇਸ ਦੇ ਵਿੱਚ ਵੀ ਕਿਵੇਂ ਬਾਹਰ ਕੱਢੇ ਗਏ ਸੀ। ਮੈਂ ਤੁਹਾਨੂੰ ਇੱਕ ਗੱਲ ਬੇਨਤੀ ਕਰਦਾ ਸਾਰਿਆਂ ਨੂੰ, ਤੁਸੀਂ ਹੋਰ ਕੁਝ ਨਹੀਂ ਕਰਨ ਜੋਗੇ, ਊਂ ਬਥੇਰਾ ਅਸੀਂ ਨਿੰਦੀ ਜਾਂਦੇ ਆ, ਮੈਂ ਕਿ ਗਾਲਾਂ ਕੱਢੀ ਜਾਂਦੇ ਆ, ਪਰ ਇਸ ਗੱਲ ਦੀ ਨਿੰਦਿਆ ਕਰਨੀ ਬਣਦੀ ਆ ਕਿ ਨਹੀਂ ਬਣਦੀ? ਜੇ ਕਰਨੀ ਬਣਦੀ ਆ ਤਾਂ ਕਮੈਂਟ ਕਰ ਦਿਓ, ਜੇ ਨਹੀਂ ਕਮੈਂਟ ਵੀ ਕਰਨਾ, ਲਾਈਕ ਵੀ ਨਹੀਂ ਕਰਨਾ, ਤਾਂ ਆਪਦੀ ਕੀ ਆ ਪ੍ਰੈਜ਼ੈਂਸ ਕੀ ਆ ਦਰਜ ਕਰਾਇਓ, ਜਿਹਦੇ ਵਿਰੋਧ ਚ ਉਹਦਾ ਪੋਸਟ ਸ਼ੇਅਰ ਕਰਿਓ। ਜੇ ਆਪ ਨਹੀਂ ਬੋਲ ਸਕਦੇ, ਅਵਲੀ ਆਪ ਬੋਲ ਕੇ ਵੀ ਪੋਸਟ ਪਾਓ ਤੇ ਲਿਖ ਕੇ ਪੋਸਟ ਪਾਓ, ਅਸੀਂ ਵਿਰੋਧ ਕਰਦੇ ਆ, ਕਿਉਂਕਿ ਸਾਡੇ ਬੰਦੀ ਸਿੰਘ ਜਿਹੜੇ ਬੈਠੇ ਆ ਅੰਦਰ, ਜਿਨ੍ਹਾਂ ਨੇ ਕੀ ਆ ਕਾਤਲ ਕਰਨ ਵਾਲੇ ਨਿਰਦੋਸ਼ਾਂ ਦੇ ਕਾਤਲਾਂ ਦਾ ਕਤਲ ਕੀਤਾ ਤੇ ਇਹਨਾਂ ਦਾ ਨਿਰਦੋਸ਼ ਕਤਲ ਕੀਤੇ ਆ। ਕਦੇ ਚੰਗੇ ਕਿਰਦਾਰ ਕਰਕੇ ਬੰਦਾ ਕੀ ਆ ਬਾਹਰ ਕੱਢ ਦਿੱਤਾ ਜਾਂਦਾ। ਉਹ ਯਾਰ ਮੈਂ ਕਹਿਣਾ ਜਿਹੜੇ ਬੰਦੇ ਨੂੰ ਫੜਨ ਵੇਲੇ ਕਈ ਬੰਦੇ ਕੀ ਆ ਮੌਤ ਦੇ ਮੂੰਹ 'ਚ ਜਾ ਪੈਂਦੇ ਆ, ਮਰ ਜਾਂਦੇ ਆ। ਸਿਰਫ ਕੀ ਆ ਉਹਨੂੰ ਜੇਲ੍ਹ 'ਚ ਅਰੈਸਟ ਕਰਨ ਵੇਲੇ ਮੈਂ ਕੀ ਕੁਝ ਹੋਇਆ ਸੀ ਜਾਣਦੇ ਆ 2017 'ਚ। ਤੇ ਉਸ ਤੋਂ ਬਾਅਦ ਜਿਹੜਾ ਬੰਦਾ ਬਲਾਤਕਾਰ ਤੱਕ ਦੇ ਪਰਚੇ ਭੁਗਤਦਾ ਤੇ ਰਣਜੀਤ ਸਿੰਘ ਵਰਗੇ ਹੋ ਗਏ, ਛਤਰਪਤੀ ਵਰਗਿਆਂ ਦੇ ਜਿਹੜੇ ਕਤਲ ਦੇ ਵਿੱਚ ਕੀ ਅੰਦਰ ਜਾਂਦਾ, ਉਹਦਾ ਪਰਿਵਾਰ ਕੀ ਮਹਿਸੂਸ ਕਰਦਾ ਹੋਊ, ਜਿਨ੍ਹਾਂ ਦੀਆਂ ਭਰਾਵਾਂ ਦੀਆਂ ਭੈਣਾਂ ਦੀ ਜਾਂ ਜਿਹੜੇ ਬਾਪ ਦੇ ਧੀ ਦੀ ਇੱਜ਼ਤ ਨੂੰ ਹੱਥ ਪਾਇਆ ਸੀ, ਜਿਹਦੇ ਵਿੱਚ ਉਹਨੂੰ ਸਜ਼ਾ ਹੋਈ ਵੀ ਆ, 20-20 ਸਾਲ ਦੀਆਂ ਸਜ਼ਾਵਾਂ ਹੋਈਆਂ ਕਤਲਾਂ ਦੇ ਵਿੱਚ, ਤੇ ਮੈਂ ਕਹਿਣਾ ਉਹਨਾਂ ਦੇ ਦਿਲ ਤੇ ਕੀ ਗੁਜ਼ਰਦੀ ਹੋਊ ਯਾਰ। ਬਿਲਕਿਸ ਬਾਨੋ ਨੇ ਕੀ ਆ ਦੁਬਾਰੇ ਉਹਨਾਂ ਬੰਦਿਆਂ ਨੂੰ ਅੰਦਰ ਕਰਾਇਆ, ਪਰ ਬੀਜੇਪੀ ਨੇ ਸ਼ਰਮ ਲਾਹੀ ਸੀ, ਉਹਨਾਂ ਬੰਦਿਆਂ ਨੂੰ ਬਾਹਰ ਲਿਆ ਕੇ ਮੂੰਹਾਂ 'ਚ ਲੱਡੂ ਪਾਏ ਗਏ ਸੀ। ਤੇ ਹੁਣ ਇੱਕ ਗੱਲ ਵੀ ਸਮਝਣ ਵਾਲੀ ਆ ਕਿ ਹਰਿਆਣੇ ਸਰਕਾਰ ਨੇ ਸਪੈਸ਼ਲ ਇੱਕ ਕਾਨੂੰਨ ਬਣਾਇਆ ਪਿਆ, ਕਿਉਂਕਿ ਇਹ ਸਟੇਟ ਦਾ ਅਧਿਕਾਰ ਆ, ਡੀਜੀਪੀ ਪ੍ਰਵਾਨ ਕਰਦਾ ਜਿਹੜੀ ਫਰਲੋ ਮਾ ਕੇ ਕੀਤੀ ਜਾਂਦੀ ਆ। ਤੇ ਪਹਿਲਾਂ ਇਹਨਾਂ ਨੇ ਚੌਟਾਲਿਆਂ ਨੂੰ ਬਾਹਰ ਕੱਢਣ ਵਾਸਤੇ ਛੁੱਟੀਆਂ ਦਿੰਦੇ ਰਹੇ ਆ, ਉਦੋਂ ਮਾ ਕੇ ਇਹਨਾਂ ਦਾ ਕਾਨੂੰਨ ਬਣਿਆ ਪਿਆ। ਉਹਨੂੰ ਭੇਜਿਆ ਕਿੱਥੇ ਜਾਂਦਾ? ਯੂਪੀ ਦੇ ਵਿੱਚ ਬਾਗਪਤ ਡੇਰੇ 'ਚ ਭੇਜਿਆ ਜਾਂਦਾ ਬਾਬੇ ਨੂੰ, ਠੀਕ ਹੈ। ਕਿਉਂ ਭੇਜਿਆ ਜਾਂਦਾ? ਭੇਜਿਆ ਯੂਪੀ ਜਾਂਦਾ, ਫਿਰ ਜਾ ਕੇ ਯੂਪੀ ਰੱਖ ਲਓ, ਪਰ ਯੂਪੀ 'ਚ ਕਾਨੂੰਨ ਹੈ ਨਹੀਂ ਪੇਰੋਲ ਤੇ ਆਪਣਾ ਫਰਲੋ ਵਾਲਾ ਕਾਨੂੰਨ ਹੈ ਨਹੀਂ, ਉਹ ਹਰਿਆਣੇ 'ਚ ਹੀ ਆ। ਤੇ ਹਰਿਆਣੇ ਦੀ ਸੁਨਾਰੀਆ ਜੇਲ੍ਹ 'ਚ ਰੱਖਿਆ ਜਾਂਦਾ, ਪਰ ਭੇਜਿਆ ਯੂਪੀ ਜਾਂਦਾ, ਫਿਰ ਯੂਪੀ ਰੱਖ ਲਓ ਨਾ, ਨਾਲੇ ਤਾਂ ਫਰਲੋ ਵਾਲਾ ਕਾਨੂੰਨ ਦੇ ਵਿੱਚ ਆ ਜੇ, ਇਹਨੂੰ ਫਰਲੋ ਨਹੀਂ ਉੱਥੇ ਮਿਲ ਸਕਦੀ। ਮਸਲਾ ਇਹ ਆ ਵੀ ਸਰਕਾਰਾਂ ਨਾਲ ਰਲੀਆਂ ਨੇ।
ਤੇ ਸਾਰਿਆਂ ਨੂੰ ਮੈਂ ਇੱਕੋ ਗੱਲ ਕੀ ਆ, ਸਾਰਿਆਂ ਨੂੰ ਕਹਿਣਾ ਕਿ ਜਿਹੜੀਆਂ ਜਿਹੜੀਆਂ ਇਲੈਕਸ਼ਨਾਂ ਹੁਣ ਕੀ ਆ ਸਿਰ ਤੇ ਆਈਆਂ ਨੇ, ਪਰ ਬੀਜੇਪੀ ਇੱਕ ਗੱਲ ਦਿਮਾਗ 'ਚ ਬਿਠਾ ਲੇ, ਕਿਉਂਕਿ ਇਹਨਾਂ ਨੇ ਬਾਦਲ ਕੇ ਵੀ ਮਾਂਜੇ ਆ ਤੇ ਹੋਰ ਸਾਰੇ ਲੋਕ ਮਾਂਜੇ ਆ, ਬਖਸ਼ਦੇ ਤੁਹਾਨੂੰ ਵੀ ਨਹੀਂ। ਤੇ ਮੈਨੂੰ ਇੱਕ ਸਮਝ ਨਹੀਂ ਆਉਂਦੀ ਵੀ ਸਰਸੇ ਵਾਲੀ ਸੀਟ ਵੀ ਕਾਂਗਰਸ ਜਿੱਤਦੀ ਆ ਸ਼ਰੇਆਮ ਬੀਜੇਪੀ ਦੀ ਸਪੋਰਟ ਕਰਨ ਦੇ ਬਾਵਜੂਦ, ਫਿਰ ਇਹਨਾਂ ਦੇ ਪੱਲੇ ਕੀ ਆ? ਇਸੇ ਕਰਕੇ ਮੈਂ ਕਹਿਣਾ ਵਿਰੋਧ ਦਰਜ ਕਰਾਉਣਾ ਬਣਦਾ ਸਾਡਾ। ਇਸੇ ਕਰਕੇ ਕੀ ਆ ਇਹ ਗੱਲ ਕਰਨ ਲੱਗਿਆ ਤੁਹਾਡੇ ਨਾਲ, ਤੇ ਤੁਹਾਨੂੰ ਸਾਰੇ ਭਰਾਵਾਂ ਨੂੰ ਇਹੀ ਕਹਿਣਾ ਕਿ ਯਾਰ ਘੱਟ ਤੋਂ ਘੱਟ ਵਿਰੋਧ ਦਰਜ ਕਰਾਉਣ ਦੇ ਵਿੱਚ ਨਾ ਸ਼ਮੂਲੀਅਤ ਜ਼ਰੂਰ ਕਰ ਲਿਓ। ਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੱਲ ਕੀ ਆ ਮਾਰਚ ਵਾਸਤੇ ਇਹਨਾਂ ਨੂੰ ਮੈਂ ਕਿ ਜਿਹੜੀ ਕੀ ਆ ਮੀਟਿੰਗ ਕੀਤੀ ਰਾਜਪਾਲ, ਉਹਦੇ ਕਰਕੇ ਚੰਡੀਗੜ੍ਹ ਦੇ ਵਿੱਚ ਪਹਿਲੀ ਵਾਰ ਮੇਰੇ ਖਿਆਲ 'ਚ ਇੱਕ ਐਂਟਰ ਕਰਨ ਵਾਸਤੇ ਪ੍ਰਵਾਨਗੀ ਮਿਲੀ ਆ। ਤੇ ਨਾਲ ਦੇ ਨਾਲ ਕੱਲ ਮੈਂ ਕਿ ਜਿਹੜੇ ਬੰਦੀ ਸਿੰਘ ਬਾਹਰ ਆ ਰਹੇ ਆ, ਮੈਂ ਕਿ ਜਿਹੜੇ ਗੁਰਮੀਤ ਇੰਜੀਨੀਅਰਿੰਗ ਜੀ ਆ, ਇੰਜੀਨੀਅਰ ਆ, ਉਹ ਵੀ ਬਾਹਰ ਆ ਰਹੇ ਆ, ਉਹਨਾਂ ਨੂੰ ਸਨਮਾਨ ਕੀਤਾ ਜਾਣਾ ਉੱਥੇ 11 ਕੁ ਵਜੇ। ਸਨਮਾਨ ਕਰਨ ਤੋਂ ਬਾਅਦ ਫੇਰ ਉੱਥੋਂ ਜਿਹੜੇ ਲੋਕਾਂ ਦੀ ਸ਼ਮੂਲੀਅਤ ਆ, ਉਹ ਕੀ ਆ ਮਾਰਚ ਦੇ ਰੂਪ 'ਚ ਰੋਸ ਮਾਰਚ ਕੱਢਣਾ ਕੱਲ ਨੂੰ। ਉਹ ਚੰਡੀਗੜ੍ਹ ਦੇ ਵਿੱਚ 5 ਕਿਲੋਮੀਟਰ ਦਾ ਇੱਕ ਰਾਊਂਡ ਆ ਜਿਹੜਾ ਚੰਡੀਗੜ੍ਹ ਦੇ ਵਿੱਚ ਲਾਉਣਾ, ਤੇ ਉਹਦੇ ਵਿੱਚ ਸ਼ਾਮਲ ਵੱਧ ਤੋਂ ਵੱਧ ਭਰਾ ਜਿਹੜੇ ਹੋ ਸਕਦੇ ਆ ਨੇੜਲੇ ਏਰੀਏ ਦੇ ਘੱਟੋ ਘੱਟ ਜ਼ਰੂਰ ਉੱਥੇ ਸ਼ਾਮਲ ਹੋਣ, ਜਿਹੜੇ ਭਰਾ ਪਹੁੰਚ ਸਕਦੇ ਆ। ਉਹ 'ਚ ਬਾਈ ਬਲਵਿੰਦਰ ਵਰਗੇ ਜਿਹੜੇ ਮੀਟਿੰਗ ਕਰਕੇ ਆਏ, ਬੜੇ ਸਾਰਥਕ ਉੱਥੇ ਗੱਲ ਹੋਈ ਆ ਤੇ ਸ਼ਾਂਤਮਈ ਤਰੀਕੇ ਦੇ ਨਾਲ ਉਹ ਗੱਲਾਂ ਚਲਾ ਕੇ, ਠੀਕ ਹੈ। ਕਈ ਭਰਾ ਕਹਿ ਦਿੰਦੇ ਆ ਕਿ ਤੁਸੀਂ ਮੈਂ ਕਿ ਮੋਰਚੇ ਦੇ ਵਿੱਚ ਦਿਖਾਈ ਨਹੀਂ ਦਿੰਦੇ। ਮੋਰਚੇ 'ਚ ਮੁੱਢ ਤੋਂ ਲੈ ਕੇ ਦੋਸਤੋ ਪਹਿਲਾਂ ਵੀ ਉੱਥੇ ਲਗਾਤਾਰ ਵੀ ਰਹੇ ਆ। ਹੁਣ ਕੀ ਆ ਸਾਡੀ ਜਥੇਬੰਦੀ ਵੱਲੋਂ ਕੀ ਆ ਬਾਈ ਬਲਵਿੰਦਰ ਵਰਗੇ ਹਰ ਮੀਟਿੰਗ ਦੇ ਵਿੱਚ ਕੀ ਆ ਗਏ ਨੇ, ਪਿਛਲੀ ਮੀਟਿੰਗ ਵੀ ਸ਼ਾਮਲ ਸੀ, ਕੱਲ ਨੂੰ ਵੀ ਕੀ ਆ ਜਥੇਬੰਦੀ ਦੇ ਸਾਰੇ ਭਰਾ ਜਾਣਗੇ। ਤੇ ਸਾਰਿਆਂ ਨੂੰ ਮੈਂ ਕਹਿਣਾ ਇੱਕੋ ਗੱਲ ਕਿ ਜੇ ਬਲਾਤਕਾਰੀ ਬਾਬਾ, ਠੀਕ ਹੈ ਨਾ, ਆਪਦੇ ਅਸਰ ਰਸੂਖ ਦੇ ਪੈਰੋਕਾਰਾਂ ਨਾਲ ਬਾਹਰ ਆ ਸਕਦਾ, ਤਾਂ ਫਿਰ ਮੈਂ ਕਹਿਣਾ ਵੀ ਅਸੀਂ ਉਹਨਾਂ ਬੰਦੀ ਸਿੰਘਾਂ ਦੇ ਖਾਤਰ ਹਾਅ ਦਾ ਨਾਅਰਾ ਜ਼ਰੂਰ ਮਾਰ ਦਈਏ। ਇਸ ਪੋਸਟ ਨੂੰ ਸ਼ੇਅਰ ਕਰ ਦਿਓ ਤਾਂ ਕਿ ਸੁਨੇਹਾ ਜ਼ਰੂਰ ਵਗ ਜੇ। ਜਿਹੜੇ ਭਰਾਵਾਂ ਦਾ ਕੀ ਆ ਬੈਠੇ ਆ, ਕੱਲ ਨੂੰ 11 ਵਜੇ ਕੀ ਆ ਪਹਿਲਾਂ ਉੱਥੇ ਸਨਮਾਨ ਹੋਣਾ ਉਹਨਾਂ ਦਾ। ਪਹਿਲੀ ਵਾਰੀ ਹੋਇਆ ਵੀ ਕਿਸੇ ਪਬਲਿਕ ਸਮਾਗਮ ਦੇ ਵਿੱਚ ਆ ਕੇ ਉਹਨਾਂ ਦਾ ਸਨਮਾਨ ਕਰਨ ਦੀ ਪ੍ਰਵਾਨਗੀ ਦਿੱਤੀ ਗਈ ਆ, ਠੀਕ ਹੈ। ਪਰ ਆਜ਼ਾਦੀ ਦਿਹਾੜੇ ਤੇ ਹਮੇਸ਼ਾ ਸਿੱਖਾਂ ਨੂੰ ਚਿੜਾਇਆ ਗਿਆ ਤੇ ਇਹ ਚਿੜਾਇਆ ਤਾਂ ਜਾਂਦਾ ਤੇ ਤੁਸੀਂ ਬਿਹਤਰ ਜਾਣਦੇ ਹੋ, ਸਾਡੀ ਚੁੱਪ ਕਰਕੇ ਚਿੜਾਇਆ ਜਾਂਦਾ। ਤੇ ਸਾਰਿਆਂ ਨੂੰ ਮੈਂ ਇੱਕੋ ਗੱਲ ਕਰਦਾ ਕਿ ਇਹਨਾਂ ਦੀ ਤਾਂ ਮਜਬੂਰੀ ਆ, ਕਿਉਂਕਿ ਵੋਟਾਂ ਇਹਨਾਂ ਵਾਸਤੇ ਜ਼ਰੂਰੀ ਆ, ਤੁਹਾਡੀ ਤਾਂ ਕੋਈ ਮਜਬੂਰੀ ਨਹੀਂ ਤੇ ਸੋਨੂੰ ਬੰਦੀ ਸਿੰਘ ਜ਼ਰੂਰੀ ਨਹੀਂ। ਜੇ ਜ਼ਰੂਰੀ ਹੈਗੇ ਆ ਤਾਂ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਕਿ ਇਹਨਾਂ ਸਾਰੇ ਜਿਹੜੇ ਮਾ ਕੇ ਹੋਰ ਵੀ ਬੰਦੇ ਪਿੱਛੇ ਜੇ ਬਲਾਤਕਾਰੀ, ਇੱਕ ਪਾਸੇ ਕਨੌਜ ਦੇ ਵਿੱਚ ਜਿਹੜਾ ਕੇਸ ਹੋਇਆ, ਹੁਣ ਕਲਕੱਤੇ 'ਚ, ਇੱਕ ਪਾਸੇ ਤਾਂ ਹਾਅ ਦਾ ਨਾਅਰਾ ਲੀਡਰ ਸਾਰੇ ਮਾਰਦੇ ਆ, ਪਰ ਹੁਣ ਕਾਂਗਰਸ ਵੀ ਚੁੱਪ ਆ, ਹੋਰ ਵੀ ਸਾਰੇ ਪਾਰਟੀਆਂ ਚੁੱਪ ਆ। ਪਰ ਚੁੱਪ ਕਿਉਂ ਆ? ਕਿਉਂਕਿ ਇਹਨਾਂ ਦਾ ਵੋਟਾਂ ਲੈਣੀਆਂ ਨੇ। ਤੁਸੀਂ ਵੋਟਾਂ ਤਾਂ ਨਹੀਂ ਲੈਣੀਆਂ ਯਾਰ, ਤੁਸੀਂ ਤਾਂ ਬੋਲ ਪੋ। ਜੇ ਤੁਹਾਡੇ ਅੰਦਰ ਸਿੱਖੀ ਦਾ ਕੀ ਆ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦਰਦ ਹੈਗਾ, ਠੀਕ ਹੈ। ਇਸ ਕਰਕੇ ਇਸ ਚੀਜ਼ ਦੀ ਅਸੀਂ ਖਿਲਾਫਤ ਕਰਦੇ ਆ। ਤੇ ਕਈ ਕਹਿਣਗੇ ਕੀ ਆ ਵੀ ਇਹਦਾ ਕਾਨੂੰਨ ਮੁਤਾਬਕ ਬਾਹਰ ਆ ਰਿਹਾ, ਪਰ ਸਾਡੇ ਵਾਸਤੇ ਫਿਰ ਕਾਨੂੰਨ ਕਿੱਥੇ ਆ? ਇੰਨੀਆਂ ਕੁ ਬੇਨਤੀਆਂ ਕਰਦਾ, ਸਾਰੇ ਭਰਾਵਾਂ ਨੂੰ ਕਹਿਣਾ ਕਿ ਵਿਰੋਧ ਦਰਜ ਜਿਸ ਤਰੀਕੇ ਨਾਲ ਵੀ ਕਰਾ ਸਕਦੇ ਹੋ ਦਰਜ ਕਰਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।